ਐਮਐਲਏ ਰਮਨ ਅਰੋੜਾ ਅਤੇ ਪਠਾਣਮਾਜਰਾ ਤੋਂ ਬਾਅਦ ਹੁਣ ਬੀਬੀ ਮਾਣੂਕੇ ਅਤੇ ਉਸਦਾ ਪਤੀ ਕਸੂਤੇ ਫਸਦੇ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਉੱਪਰ ਗੰਭੀਰ ਇਲਜ਼ਾਮ ਲੱਗੇ ਨੇ। ਇਲਜ਼ਾਮ ਵੀ ਕਿਸੇ ਆਮ ਬੰਦੇ ਵੱਲੋਂ ਜਾਂ ਫਿਰ ਵਿਰੋਧੀਆਂ ਵੱਲੋਂ ਨਹੀਂ ਲਗਾਏ ਗਏ, ਸਗੋਂ ਇੱਕ ਵੱਡੇ ਮੌਜੂਦਾ ਅਫਸਰ ਦੇ ਵੱਲੋਂ ਲਗਾਏ ਗਏ ਨੇ। ਆਖਰ ਇਲਜ਼ਾਮ ਕੀ ਲੱਗੇ ਨੇ? ਕਿ ਇਹਨਾਂ ਇਲਜ਼ਾਮਾਂ ਤੋਂ ਬਾਅਦ ਹੁਣ ਮੁੱਖ ਮੰਤਰੀ Bhagwant Maan ਜਾਂ ਫਿਰ ਅਰਵਿੰਦ ਕੇਜਰੀਵਾਲ ਪਾਰਟੀ ਦੀ ਸ਼ਾਖ ਬਚਾਉਣ ਦੇ ਲਈ ਇਹਨਾਂ ਖਿਲਾਫ ਕੋਈ ਵੱਡੀ ਕਾਰਵਾਈ ਕਰਨਗੇ? ਆਖਰ ਇਲਜ਼ਾਮ ਕੀ ਲੱਗੇ ਨੇ? ਗੱਲਬਾਤ ਉਹਨਾਂ ਇਲਜ਼ਾਮਾਂ ਦੇ ਉੱਪਰ ਕਰਾਂਗੇ ਤੇ ਉਧਰ ਗੱਲਬਾਤ ਕਰਾਂਗੇ ਮੰਤਰੀ ਅਮਨ ਅਰੋੜੇ ਦੀ ਗੱਡੀ ਰੋਕਣ ਦਾ ਮਸਲਾ ਉਲਝਦਾ ਨਜ਼ਰ ਆ ਰਿਹਾ ਹੈ, ਮਾਮਲਾ ਭਖਦਾ ਨਜ਼ਰ ਆ ਰਿਹਾ ਹੈ। ਸੋ ਗੱਡੀ ਰੋਕੀ ਕਿਸ ਦੇ ਇਸ਼ਾਰੇ ਦੇ ਉੱਪਰ ਗਈ ਸੀ, ਗੱਲਬਾਤ ਇਸ ਬਾਰੇ ਕਰਾਂਗੇ ਤੇ ਗੱਲਬਾਤ ਉਹਨਾਂ ਮਾਯੂਸ ਵਿਧਾਇਕਾਂ ਬਾਰੇ ਵੀ ਕਰਾਂਗੇ ਜਿਹੜੇ ਕਿ ਹਤਾਸ਼ ਹੋ ਚੁੱਕੇ ਨੇ ਪਾਰਟੀ ਤੋਂ, ਕਿਉਂਕਿ ਉਹਨਾਂ ਦੇ ਪੈਰਲਲ ਹੁਣ ਹਰ ਇੱਕ ਜ਼ਿਲ੍ਹੇ ਦੀ ਕਮਾਂਡ ਇੱਕ ਆਗੂ ਨੂੰ ਦਿੱਤੀ ਜਾ ਰਹੀ ਹੈ। ਪੂਰਾ ਉਹ ਮਸਲਾ ਕੀ ਹੈ, ਗੱਲਬਾਤ ਉਸ ਦੇ ਉੱਪਰ ਕਰਾਂਗੇ ਤੇ ਗੱਲਬਾਤ ਕਰਾਂਗੇ ਪੰਜਾਬ ਨੂੰ ਮਿਲੇ ਰਾਹਤ ਪੈਕੇਜ ਦੀ। ਪੀਐਮ ਮੋਦੀ ਦੇ ਵੱਲੋਂ ਜਿੱਥੇ ਸੋਲਾਂ ਸੌ ਕਰੋੜ ਰੁਪਏ ਦਾ ਰਾਹਤ ਪੈਕੇਜ ਦਿੱਤਾ ਗਿਆ ਸੀ ਤੇ ਨਾਲ ਹੀ ਨਾਲ ਪੰਜਾਬ ਨੂੰ ਹਦਾਇਤਾਂ ਕੀਤੀਆਂ ਸੀ ਕਿ ਪੰਜਾਬ ਕੋਲੇ ਜੋ ਡਿਜ਼ਾਸਟਰ ਫੰਡ ਬਾਰਾਂ ਹਜ਼ਾਰ ਕਰੋੜ ਰੁਪਏ ਦਾ ਪਿਆ, ਉਸ ਨੂੰ ਵੀ ਤੁਸੀਂ ਵਰਤ ਸਕਦੇ ਹੋ। ਲੇਕਿਨ ਉਹਨਾਂ ਦੇ ਜਾਣ ਤੋਂ ਬਾਅਦ ਇੱਕ ਨਵਾਂ ਭੰਬਲ ਭੂਸਾ ਪਿਆ, ਨਵਾਂ ਕਲੇਸ਼ ਇਸ ਬਾਰਾਂ ਹਜ਼ਾਰ ਕਰੋੜ ਦੇ ਫੰਡ ਨੂੰ ਲੈ ਕੇ ਪਿਆ, ਕਿਉਂਕਿ Aam Aadmi Party ਦੇ ਆਗੂ ਹੀ ਇਸ ਫੰਡ ਉੱਪਰ ਇੱਕਮਤ ਨਹੀਂ। ਕੁਝ ਕਹਿ ਰਹੇ ਨੇ ਕਿ ਫੰਡ ਹੈ ਤੇ ਕੁਝ ਕਹਿ ਰਹੇ ਨੇ ਫੰਡ ਨਹੀਂ ਹੈ। ਆਖਰ ਜੇ ਫੰਡ ਨਹੀਂ ਆ ਤਾਂ ਇਹ ਬਾਰਾਂ ਹਜ਼ਾਰ ਕਰੋੜ ਰੁਪਇਆ ਆਖਰ ਗਿਆ ਕਿੱਥੇ? ਉਹ ਪੂਰਾ ਮਾਮਲਾ ਕੀ ਹੈ, ਗੱਲਬਾਤ ਉਸ ਮਾਮਲੇ ਦੇ ਉੱਪਰ ਕਰਾਂਗੇ। ਸਤਿ ਸ਼੍ਰੀ ਅਕਾਲ, ਮੈਂ ਲਖਵਿੰਦਰ ਸਿੰਘ ਮਾਨ ਤੇ ਤੁਸੀਂ ਦੇਖ ਰਹੇ ਹੋ khaber sawer. ਇਹਨਾਂ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕਰਨ ਦੇ ਲਈ ਮੇਰੇ ਨਾਲ ਨੇ sukhwinder singh sidhu. ਸਭ ਤੋਂ ਪਹਿਲਾਂ ਸਵਾਗਤ ਕਰ ਲੈਂਦੇ ਹਾਂ। ਸਿੱਧੂ ਸਾਹਿਬ, ਸਵਾਗਤ ਹੈ ਜੀ ਪ੍ਰੋਗਰਾਮ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਲਖਵਿੰਦਰ ਜੀ।
ਸਿੱਧੂ ਸਾਹਿਬ, Aam Aadmi Party ਦੇ ਵਿੱਚ ਕੁਝ ਠੀਕ ਨਹੀਂ ਚੱਲ ਰਿਹਾ। ਇੱਕ ਤੋਂ ਬਾਅਦ ਇੱਕ ਉਹਨਾਂ ਦੇ ਮੰਤਰੀ ਵਿਧਾਇਕਾਂ ਦੇ ਉੱਪਰ ਵੱਡੇ ਇਲਜ਼ਾਮ ਲੱਗ ਰਹੇ ਨੇ। ਕੱਲ ਉਹਨਾਂ ਦੇ ਇੱਕ ਐਮਐਲਏ ਨੂੰ ਗ੍ਰਿਫਤਾਰ ਵੀ ਕੀਤਾ ਗਿਆ ਤੇ ਉਧਰ ਹੁਣ ਬੀਬੀ ਮਾਣੂਕੇ ਅਤੇ ਉਹਨਾਂ ਦੇ ਪਤੀ ਦੇ ਖਿਲਾਫ ਵੀ ਵੱਡੇ ਇਲਜ਼ਾਮ ਲੱਗੇ ਨੇ। ਕਸੂਤੇ ਨਵੇਂ ਵਿਵਾਦ ਦੇ ਵਿੱਚ ਫਸਦੇ ਨਜ਼ਰ ਆ ਰਹੇ ਨੇ। ਇਲਜ਼ਾਮ ਵੀ ਇੱਕ ਸੀਨੀਅਰ ਗਜ਼ਟਿਡ ਅਫਸਰ, ਮੌਜੂਦਾ ਅਫਸਰ ਦੇ ਵੱਲੋਂ ਲਗਾਏ ਗਏ ਨੇ। ਆਖਿਰ ਇਲਜ਼ਾਮ ਕੀ ਨੇ, ਕਿਹੜੇ ਅਫਸਰ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ? ਇਹਨਾਂ ਇਲਜ਼ਾਮਾਂ ਤੋਂ ਬਾਅਦ ਕੀ ਹੁਣ ਪੰਜਾਬ ਸਰਕਾਰ, ਮੁੱਖ ਮੰਤਰੀ Bhagwant Maan ਕੋਈ ਵੱਡਾ ਐਕਸ਼ਨ ਕਰਦੇ ਦਿਖਾਈ ਦੇਣਗੇ?
ਦੇਖੋ ਲਖਵਿੰਦਰ ਜੀ, ਮੈਂ ਜਗਰਾਉਂ ਨਾਲ ਸੰਬੰਧਿਤ ਹੋਣ ਕਰਕੇ ਬੀਬੀ ਮਾਣੂਕੇ ਦਾ ਇੱਥੇ ਕੀ ਕੁਝ ਚੱਲ ਰਿਹਾ ਉਹ ਬੜੇ ਚੰਗੇ ਤਰੀਕੇ ਦੇ ਨਾਲ ਜਾਣਦਾ ਔਰ ਪੰਜਾਬ ਦੇ ਲੋਕ ਵੀ ਜਾਣਦੇ ਆ। ਇਹ ਕੋਈ ਪਹਿਲਾ ਮੌਕਾ ਨਹੀਂ ਹੈ ਕਿ ਬੀਬੀ ਸਰਬਜੀਤ ਕੌਰ ਮਾਣੂਕੇ ਤੇ ਉਹਨਾਂ ਦੇ ਪਤੀ ਜਿਹੜੇ ਇਸ ਤਰੀਕੇ ਨਾਲ ਵਿਵਾਦਾਂ ਦੇ ਵਿੱਚ ਘਿਰੇ ਹੋਣ। ਹੁਣ ਤਾਂ ਯਾਨੀ ਹੱਦ ਹੀ ਹੋ ਗਈ। ਇਸ ਤੋਂ ਪਹਿਲਾਂ ਕੋਠੀ ਵਾਲਾ ਵਿਵਾਦ ਪੰਜਾਬ ਦੇ ਬੱਚੇ ਬੱਚੇ ਨੂੰ ਜਾਣੂ ਹੈ ਔਰ ਦੂਜੇ ਪਾਸੇ ਇੱਕ ਪਿੱਛੇ ਜੇ ਬੂਟਿਆਂ ਵਾਲਾ ਵਿਵਾਦ ਹੋ ਗਿਆ ਸੀਗਾ ਕਿ ਬੀਬੀ ਫ੍ਰੀ ਬੂਟੇ ਮੰਗਾਉਣ ਦੇ ਜਿਹੜੇ ਇਹੋ ਜਿਹੇ ਇਲਜ਼ਾਮ ਉਹਨਾਂ ਦੇ ਉੱਤੇ ਲੱਗ ਗਏ ਸੀਗੇ। ਪਰ ਲਖਵਿੰਦਰ ਜੀ, ਸਮੇਂ-ਸਮੇਂ ਦੇ ਉੱਪਰ ਉਹਨਾਂ ਦੇ ਉੱਪਰ ਬਹੁਤ ਇਹੋ ਜਿਹੇ ਇਲਜ਼ਾਮ ਲੱਗੇ ਆ ਜਿਨ੍ਹਾਂ ਦੇ ਕਰਕੇ ਪਾਰਟੀ ਨੂੰ ਮਾਯੂਸੀ ਜਿਹੜੀ ਝੱਲਣੀ ਪਈ ਹੈ, ਪਾਰਟੀ ਦੀ ਲੀਡਰਸ਼ਿਪ ਨੂੰ ਵੀ ਮਾਯੂਸੀ ਜਿਹੜੀ ਆ ਉਹ ਝੱਲਣੀ ਪਈ ਹੈ।
ਹੁਣ ਲਖਵਿੰਦਰ ਜੀ, ਹੱਦ ਹੀ ਹੋ ਗਈ ਹੈ। ਹੁਣ ਇੱਕ ਜਿਹੜੇ ਇੱਥੋਂ ਐਸਐਮਓ ਨੇ ਜਗਰਾਉਂ ਦੇ ਵਿੱਚ ਲੱਗੇ ਹੋਏ ਸਰਕਾਰੀ ਅਧਿਕਾਰੀ ਨੇ, ਗਜ਼ਟਡ ਅਫਸਰ ਨੇ, ਔਰ ਲਖਵਿੰਦਰ ਜੀ ਪਿਛਲੇ ਦਿਨੀ ਉਹਨਾਂ ਨੂੰ ਇਮਾਨਦਾਰੀ ਅਤੇ ਵਧੀਆ ਸੇਵਾਵਾਂ ਦੇਣ ਦੇ ਬਦਲੇ ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਪੰਦਰਾਂ ਅਗਸਤ ਦੇ ਮੌਕੇ ਐਸਐਮਓ ਹਰਜੀਤ ਸਿੰਘ ਹੋਰਾਂ ਨੂੰ ਸਨਮਾਨਿਤ ਵੀ ਜਿਹੜਾ ਕੀਤਾ ਗਿਆ। ਹੁਣ ਬੀਤੀ ਰਾਤ ਉਹਨਾਂ ਨੇ ਇੱਕ ਚਿੱਠੀ ਲਿਖੀ ਹੈ, ਚਿੱਠੀ ਮੁੱਖ ਮੰਤਰੀ Bhagwant Maan ਨੂੰ ਲਿਖੀ ਹੈ। ਉਹਨਾਂ ਨੇ ਇਹ ਗੱਲ ਕਹੀ ਹੈ ਮੁੱਖ ਮੰਤਰੀ Bhagwant Maan ਹੋਰਾਂ ਨੂੰ ਕਿ Bhagwant Maan ਜੀ, ਮੁੱਖ ਮੰਤਰੀ ਸਾਹਿਬ, ਜਿਹੜਾ ਤੁਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਯੁੱਧ ਵਿੱਢਿਆ ਹੋਇਆ, ਉਹਦੇ ਵਿੱਚ ਮੈਂ ਇੱਕ ਸਿਪਾਹੀ ਦੇ ਤੌਰ ਤੇ, ਸਰਕਾਰੀ ਅਧਿਕਾਰੀ ਦੇ ਤੌਰ ਤੇ ਮੈਂ ਇਹਦੇ ਵਿੱਚ ਕੰਮ ਕਰ ਰਿਹਾ, ਪਰ ਤੁਹਾਡੀ ਇੱਥੇ ਵਿਧਾਇਕਾ ਬੀਬੀ ਸਰਬਜੀਤ ਕੌਰ ਮਾਣੂਕੇ ਦਾ ਪਤੀ ਜਿਹੜਾ ਉਹ ਇੱਥੇ ਹੋਰ ਹੀ ਗੁਲ ਖਿਲਾ ਰਿਹਾ ਹੈਗਾ, ਇੱਥੇ ਮੈਨੂੰ ਵਾਰ-ਵਾਰ ਗਲਤ ਕੰਮ ਕਰਨ ਦੇ ਲਈ ਦਬਾਅ ਪਾ ਰਿਹਾ, ਔਰ ਇੱਥੋਂ ਕਿ ਮੈਨੂੰ ਉਹ ਜਿਹੜੇ ਨਸ਼ੇ ਵਾਲੇ ਬੰਦੇ ਨੇ, ਜਿਹੜੇ ਨਸ਼ਾ ਕਰਦੇ ਨੇ, ਉਹਨਾਂ ਦਾ ਜਿਹੜਾ ਡੋਪ ਟੈਸਟ ਹੈ ਉਹ ਨੈਗੇਟਿਵ ਤੋਂ ਪੋਜ਼ਿਟਿਵ ਕਰਨ ਦੇ ਲਈ ਵੀ ਜਿਹੜਾ ਉਹ ਦਬਾਅ ਪਾਉਂਦਾ ਹੈ। ਤਾਂ ਬਹੁਤ ਸਾਰੇ ਇਹੋ ਜਿਹੇ ਇਲਜ਼ਾਮ ਉਹਨੇ ਲਾਏ ਹੈ ਕਿ ਅਕਸਰ ਮੇਰੇ ਤੋਂ ਗਲਤ ਕੰਮ ਕਰਵਾਉਣ ਦੇ ਲਈ ਬੀਬੀ ਦਾ ਬੀਬੀ ਮਾਣੂਕੇ ਦਾ ਜਿਹੜਾ ਪਤੀ ਆ ਮੈਨੂੰ ਫੋਨ ਫਾਨ ਕਰਦਾ। ਹੁਣ ਹੋਇਆ ਕੀ ਸੀ, ਪਿਛਲੇ ਦਿਨੀ ਕੋਈ ਕਰੀਬੀ ਜਿਹੜਾ ਇਹਨਾਂ ਦਾ ਇੱਕ ਵਰਕਰ ਹੈ ਉਹ ਜਾਂਦਾ ਐਸਐਮਓ ਕੋਲੇ, ਐਸਐਮਓ ਨੂੰ ਕਹਿੰਦਾ ਕਿ ਇਹ ਭਾਈ ਮੇਰਾ ਦੋਸਤ ਹੈ ਔਰ ਮੇਰੇ ਦੋਸਤ ਨੂੰ ਜਿਹੜਾ ਹੈਗਾ ਤੁਸੀਂ ਇਹ ਅਫੀਮ ਖਾਂਦਾ, ਪਰ ਇਹਦੇ ਇਹਨੂੰ ਇਹਨੂੰ ਤੁਸੀਂ ਡੋਪ ਟੈਸਟ ਦੇ ਵਿੱਚੋਂ ਪਾਸ ਕਰਨਾ। ਹੁਣ ਐਸਐਮਓ ਸਾਹਿਬ ਕਹਿੰਦੇ ਕਿ ਭਾਈ ਪਾਸ ਤਾਂ ਮੈਂ ਤਾਂ ਕਰੂੰ ਵੀ ਇਹ ਤਿੰਨ ਹਫ਼ਤਿਆਂ ਦਾ ਪਰਹੇਜ਼ ਕਰ ਲਵੇ, ਇਹ ਕੋਈ ਨਸ਼ਾ ਪੱਤਾ ਨਾ ਕਰੇ ਤਾਂ ਇਹਦਾ ਡੋਪ ਟੈਸਟ ਜਿਹੜਾ ਉਹ ਪਾਸ ਹੋ ਸਕਦਾ, ਐਦਾਂ ਮੈਂ ਪਾਸ ਨਹੀਂ ਕਰਨਾ। ਫਿਰ ਕਹਿੰਦੇ ਕਿ ਬਦਸਲੂਕੀ ਐਸਐਮਓ ਦੇ ਨਾਲ ਹੋਈ, ਉਹਨੂੰ ਧਮਕੀਆਂ ਵੀ ਦਿੱਤੀਆਂ ਗਈਆਂ। ਉਹ ਕਹਿੰਦੇ ਕਿ ਭਾਈ ਮੇਰੀ ਸ਼ਿਕਾਇਤ ਦੇ ਉੱਪਰ, ਜਦ ਕਿ ਮੇਰੇ ਨਾਲ ਜਦੋਂ ਇਹ ਬਦਸਲੂਕੀ ਹੋਈ, ਮੈਨੂੰ ਕਿਹਾ ਗਿਆ ਕਿ ਮੈਨੂੰ ਤਾਂ ਬੀਬੀ ਵਿਧਾਇਕ ਨੇ ਤੇ ਉਹਦੇ ਪਤੀ ਨੇ ਜਿਹੜਾ ਉਹ ਭੇਜਿਆ ਹੈਗਾ ਔਰ ਤੁਸੀਂ ਪਾਸ ਕਰੋ, ਨਹੀਂ ਮੈਂ ਤੁਹਾਨੂੰ ਐਂ ਕਰ ਦਿਆਂਗਾ, ਮੈਂ ਉਹ ਕਰ ਦਿਆਂਗਾ। ਯਾਨੀ ਸਿਆਸੀ ਰਸੂਖ ਦਾ ਬੀਬੀ ਦੇ ਪਤੀ ਦਾ ਜਿਹੜਾ ਰੋਹਬ ਉਹ ਤੇ ਝਾੜਨ ਦੀ ਕੋਸ਼ਿਸ਼ ਕੀਤੀ। ਬੀਬੀ ਦੇ ਪਤੀ ਨੇ ਵੀ ਕਹਿੰਦੇ ਫੋਨ ਫਾਨ ਕੀਤਾ ਸੀਗਾ ਔਰ ਅੱਗੇ ਵੀ ਉਹ ਫੋਨ ਇਹੋ ਜਿਹੇ ਕੰਮਾਂ ਦੇ ਲਈ ਕਰਦਾ ਰਹਿੰਦਾ ਸੀਗਾ। ਔਰ ਕਹਿੰਦੇ ਕਿ ਮੈਂ ਇਹਦੀ ਸ਼ਿਕਾਇਤ ਪੁਲਿਸ ਨੂੰ ਵੀ ਦਿੱਤੀ ਔਰ ਹੋਰ ਥਾਂ ਤੇ ਵੀ ਦਿੱਤੀ, ਉਹਦੇ ਤੇ ਕਹਿੰਦੇ ਕੋਈ ਕਾਰਵਾਈ ਨਹੀਂ ਹੋਈ ਕਿ ਮੈਨੂੰ ਮੇਰੇ ਦਫ਼ਤਰ ਦੇ ਵਿੱਚ ਆ ਕੇ ਮਾੜਾ ਚੰਗਾ ਬੋਲਿਆ, ਇਹੋ ਜਿਹੇ ਕੰਮ ਕਰਵਾਉਣ ਦੇ ਲਈ ਮੇਰੇ ਤੇ ਪ੍ਰੈਸ਼ਰ ਪਾਇਆ, ਉਹਦੇ ਤੇ ਕਹਿੰਦੇ ਕੋਈ ਕਾਰਵਾਈ ਨਹੀਂ ਹੋਈ। ਉਲਟਾ ਦੋ ਦਿਨ ਬਾਅਦ ਮੇਰੇ ਤੇ ਝੂਠੇ ਇਲਜ਼ਾਮ ਲਗਾ ਕੇ ਮੇਰੇ ਮਹਿਕਮੇ ਦੇ ਵਿੱਚ ਸ਼ਿਕਾਇਤ ਕਰ ਦਿੱਤੀ ਗਈ ਤੇ ਮੈਨੂੰ ਉੱਥੇ ਤਲਬ ਕਰ ਲਿਆ ਗਿਆ। ਯਾਨੀ ਤੁਹਾਡਾ ਜਿਹੜਾ ਇੱਕ ਗਜ਼ਟਡ ਅਫਸਰ ਹੈ ਉਹ ਤੁਹਾਡੇ ਹੀ ਵਧਾਏ ਹੋਏ ਯੁੱਧ ਨਸ਼ਿਆਂ ਵਿਰੁੱਧ ਯੁੱਧ ਦੇ ਉੱਪਰ ਖੜਾ ਹੈ ਔਰ ਉਹਦੀ ਲੜਾਈ ਲੜ ਰਿਹਾ ਹੈ, ਉਹਦੇ ਉੱਪਰ ਕਾਰਵਾਈ ਝੂਠੀ ਹੋ ਰਹੀ ਹੈ, ਪਰ ਜਿਹੜਾ ਉਹ ਬੰਦਾ ਕਹਿ ਰਿਹਾ ਕਿ ਤੁਹਾਡੀ ਵਿਧਾਇਕਾ ਦਾ ਪਤੀ ਮੈਨੂੰ ਇਹ ਗਲਤ ਕੰਮ ਕਰਨ ਦੇ ਲਈ ਮਜਬੂਰ ਕਰ ਰਿਹਾ ਹੈ, ਤਾਂ ਉਹਦੇ ਉੱਤੇ ਕੋਈ ਕਾਰਵਾਈ ਹਾਲੇ ਤੱਕ ਜਿਹੜੀ ਉਹ ਨਹੀਂ ਹੋਈ। ਤਾਂ ਮੁੱਖ ਮੰਤਰੀ Bhagwant Maan ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਭਾਈ ਵਿਧਾਇਕਾ ਮੈਨੂੰ ਇਹਦੇ ਵਿੱਚ ਜਿਹੜਾ ਇਨਸਾਫ ਦਿਵਾਇਆ ਜਾਵੇ। ਹੁਣ ਉਹਦੀ ਅਸੀਂ ਇੰਟਰਵਿਊ ਵੀ ਕਰਨ ਦੀ ਜਿਹੜੀ ਆ ਕੋਸ਼ਿਸ਼ ਕਰਾਂਗੇ ਕਿ ਅਸਲ ਹੋਰ ਕੀ ਹੈ ਮਸਲਾ। ਔਰ ਇਹ ਵਿਧਾਇਕਾ ਦਾ ਪਤੀ ਉਹਦੇ ਉੱਤੇ ਬਹੁਤ ਤਰੀਕੇ ਦੇ ਇਲਜ਼ਾਮ ਕਈ ਦਿਨਾਂ ਤੋਂ ਲੱਗ ਰਹੇ ਹੈਗੇ ਆ, ਵਿਧਾਇਕਾਂ ਦੇ ਖੁਦ ਦੇ ਉੱਪਰ ਜਿਹੜੇ ਲੱਗ ਰਹੇ ਹੈਗੇ ਆ, ਔਰ ਜਗਰਾਉਂ ਦਾ ਵਿੱਚ ਜਿਹੜਾ ਉਹ ਤਰ੍ਹਾਂ ਤਰ੍ਹਾਂ ਹੋਈ ਪਈ ਆ ਜੋ ਲੁੱਟ ਲੋਕ ਇੱਥੇ ਗੱਲਾਂ ਕਰਦੇ ਆ। ਇੱਥੇ ਇਮਾਨਦਾਰ ਨਗਰ ਕੌਂਸਲ ਪ੍ਰਧਾਨ ਹੈ, ਉਹਨੂੰ ਵਾਰ-ਵਾਰ ਕਿਤੇ ਦਾ ਲੋ ਕੌਨਫੀਡੈਂਸ ਮੋਸ਼ਨ ਦੇ ਰਾਹੀਂ ਹਟਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਕਿਤੇ ਉਹਨੂੰ ਇਸ ਕਰਕੇ ਕੋਸ਼ਿਸ਼ ਕੀਤੀ ਜਾਂਦੀ ਹੈ ਕਿਉਂਕਿ ਉਹ ਕਮਿਸ਼ਨ ਨਹੀਂ ਦਿੰਦਾ, ਕਿਤੇ ਉਹਨੂੰ ਧੱਕੇ ਨਾਲ ਹਟਾਇਆ ਜਾਂਦਾ, ਫਿਰ ਉਹ ਹਾਈ ਕੋਰਟ ਤੋਂ ਬਹਾਲ ਹੋ ਕੇ ਆਉਂਦਾ ਹੈਗਾ, ਫਿਰ ਕਿਤੇ ਉਹਨੂੰ ਫਿਰ ਵਾਰ-ਵਾਰ ਜਿਹੜੀ ਆ ਚਿੱਠੀ ਕਢਾ ਦਿੱਤੀ ਜਾਂਦੀ ਹੈ। ਗੱਲ ਕੀ ਹੈ, ਕਹਿੰਦੇ ਕਿ ਇੱਥੇ ਬੱਤੀ ਤੇਤੀ ਕਰੋੜ ਨਗਰ ਕੌਂਸਲ ਦੇ ਜਿਹੜੇ ਉਹਦੇ ਵਿੱਚ ਪਿਆ ਹੈਗਾ ਤੇ ਵਿਧਾਇਕਾਂ ਦੇ ਉੱਪਰ ਇਲਜ਼ਾਮ ਆ ਕਿ ਉਹ ਨਗਰ ਕੌਂਸਲ ਦੇ ਇਮਾਨਦਾਰ ਪ੍ਰਧਾਨ ਨੂੰ ਹਟਾ ਕੇ ਆਖਰਲੇ ਕੁਝ ਜਿਹੜੇ ਮਹੀਨੇ ਆ ਉਹਨਾਂ ਦੇ ਉੱਪਰ ਆਪ ਕਬਜ਼ਾ ਕਰਕੇ ਆਪਣੇ ਤਰੀਕੇ ਦੇ ਨਾਲ ਜੋ ਕੁਝ ਆਪਾਂ ਸਭ ਜਾਣਦੇ ਹਾਂ ਜੋ ਅੱਜ ਕੱਲ੍ਹ ਹੁੰਦਾ ਉਹ ਤੇ ਉਸ ਤਰੀਕੇ ਨਾਲ ਕਰਦੀ। ਸੋ ਇਹੋ ਜਿਹੇ ਇਲਜ਼ਾਮ ਜਿਹੜੇ ਵਿਧਾਇਕਾ ਤੇ ਉਹਦੇ ਪਤੀ ਦੇ ਉੱਪਰ ਲੱਗ ਰਹੇ ਆ। ਹੁਣ ਇਹ ਇਲਜ਼ਾਮ ਕੋਈ ਵਿਰੋਧੀ ਨਹੀਂ ਲਾ ਰਹੇ, ਹੁਣ ਇਹ ਇਲਜ਼ਾਮ ਜਿਹੜੇ ਕੋਈ ਹੋਰ ਨਹੀਂ ਲਾ ਰਿਹਾ, ਕੋਈ ਬਾਹਰੋਂ ਨਹੀਂ ਲਾ ਰਿਹਾ, ਸਗੋਂ ਦੀ ਉਹਨਾਂ ਦੇ ਆਪਣੀ ਅਫਸਰ ਜਿਹੜੇ ਲਾ ਰਹੇ ਆ। ਹੁਣ ਦੇਖਣਾ ਇਹ ਹੈ ਕਿ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦੇ ਪਤੀ ਉੱਪਰ ਇਹ ਜਿਹੜੇ ਲੱਗੇ ਗੰਭੀਰ ਇਲਜ਼ਾਮ ਜਿਹੜੇ ਐਸਐਮਓ ਦੇ ਵੱਲੋਂ ਲਗਾਏ ਗਏ ਆ ਕਿ ਮੈਨੂੰ ਧੱਕੇ ਨਾਲ ਇਹ ਜਿਹੜਾ ਡੋਪ ਟੈਸਟ ਪਾਸ ਕਰਵਾਉਣ ਦੇ ਲਈ ਜਾਂ ਗਲਤ ਕੰਮ ਕਰਨ ਦੇ ਲਈ ਵਿਧਾਇਕਾ ਦਾ ਪਤੀ ਵਾਰ-ਵਾਰ ਜਿਹੜਾ ਉਹ ਫੋਨ ਕਰ ਰਿਹਾ ਹੈਗਾ, ਔਰ ਉਹਨੇ ਕਿਹਾ ਕਿ ਮੈਂ ਮੁੱਖ ਮੰਤਰੀ ਦੇ ਵੱਲੋਂ, ਸਰਕਾਰ ਦੇ ਵੱਲੋਂ, ਕੇਜਰੀਵਾਲ ਦੇ ਵੱਲੋਂ ਵਿੱਢੇ ਯੁੱਧ ਨਸ਼ਿਆਂ ਵਿਰੁੱਧ ਯੁੱਧ ਦੇ ਵਿੱਚ ਇੱਕ ਸਿਪਾਹੀ ਦੇ ਤੌਰ ਤੇ ਕੰਮ ਕਰ ਰਿਹਾ, ਪਰ ਵਿਧਾਇਕਾ ਦਾ ਪਤੀ ਮੈਨੂੰ ਜਿਹੜਾ ਇਹ ਕੰਮ ਨਹੀਂ ਕਰਨ ਦੇ ਰਿਹਾ, ਤਾਂ ਕੀ ਹੁਣ ਮੁੱਖ ਮੰਤਰੀ Bhagwant Maan ਤੇ ਅਰਵਿੰਦ ਕੇਜਰੀਵਾਲ ਵਿਧਾਇਕਾ ਸਰਬਜੀਤ ਕੌਰ ਮਾਣੂਕੇ ਦੇ ਪਤੀ ਦੇ ਉੱਪਰ ਕਾਰਵਾਈ ਕਰਨਗੇ? ਦੂਜੇ ਪਾਸੇ ਉਹ ਇਮਾਨਦਾਰ ਅਫਸਰ ਐਸਐਮਓ ਹਰਜੀਤ ਸਿੰਘ ਹੈ, ਜਿਹਨੂੰ ਇਮਾਨਦਾਰੀ ਤੇ ਵਧੀਆ ਸੇਵਾਵਾਂ ਦੇਣ ਦੇ ਬਦਲੇ ਪੰਦਰਾਂ ਅਗਸਤ ਦੇ ਉੱਪਰ ਸਨਮਾਨਿਤ ਜਿਹੜਾ ਉਹ ਕੀਤਾ ਗਿਆ। ਤਾਂ ਦੇਖਦੇ ਹਾਂ ਕਿ ਹੁਣ ਇਮਾਨਦਾਰ ਅਫਸਰ ਦਾ ਮੁੱਲ ਪੈਂਦਾ ਹੈ ਜੇ ਜਾਂ ਫਿਰ ਇੱਕ ਜਿਹੜਾ ਆਪਣੇ ਵਿਧਾਇਕ ਦੇ ਪਤੀ ਨੂੰ ਮੁੱਖ ਮੰਤਰੀ Bhagwant Maan ਬਚਾਉਂਦੇ ਆ। ਪੋਲ ਖੁੱਲਣੀ ਜਿਹੜੀ ਇੱਥੇ ਲਾਜ਼ਮੀ ਆ, ਲਗਾਤਾਰ ਇਸ ਖਬਰ ਦੇ ਉੱਪਰ ਜਿਹੜਾ ਅਸੀਂ ਬਣੇ ਰਹਾਂਗੇ। ਪਰ ਲਖਵਿੰਦਰ ਜੀ, ਇਹ ਬਹੁਤ ਵੱਡੇ ਸਵਾਲ ਇੱਕ ਤਰੀਕੇ ਨਾਲ ਜਿਹੜੇ ਉਹ ਖੜੇ ਹੋ ਗਏ ਆ ਜਗਰਾਉਂ ਵਿੱਚ।
ਸਰ, ਜਿਸ ਤਰੀਕੇ ਨਾਲ ਹੁਣ ਆਪਾਂ ਜ਼ਮੀਨੀ ਪੱਧਰ ਦੇ ਉੱਪਰ ਦੇਖਦੇ ਹਾਂ ਕਿ ਲੋਕ ਸਰਕਾਰ ਤੋਂ ਨਾਰਾਜ਼ ਚੱਲ ਰਹੇ ਨੇ, ਵੱਖ-ਵੱਖ ਨੀਤੀਆਂ ਦੀ ਗੱਲ ਕਰੀਏ, ਲੈਂਡ ਪੂਲਿੰਗ ਨੀਤੀ ਦੇ ਕਰਕੇ ਕਾਫੀ ਜ਼ਿਆਦਾ ਸਰਕਾਰ ਦੀ ਕਿਰਕਰੀ ਹੋਈ ਸੀ, ਸਰਕਾਰ ਨੂੰ ਬੈਕਫੁੱਟ ਤੇ ਜਾਣਾ ਪਿਆ, ਨੀਤੀ ਵਾਪਸ ਲੈਣੀ ਪਈ। ਸੋ ਹੁਣ ਯੁੱਧ ਨਸ਼ਾ ਵਿਰੁੱਧ ਨੂੰ ਬੜੇ ਤਰੀਕੇ ਦੇ ਨਾਲ ਹਾਈਪ ਹੈ ਜਿਹੜੀ Aam Aadmi Party ਨੂੰ ਦਿੱਤੀ ਜਾ ਰਹੀ ਹੈ, ਲੇਕਿਨ ਜੇਕਰ ਇਹ ਨੀਤੀ ਵੀ ਹੁਣ ਫੇਲ ਹੁੰਦੀ ਹੈ ਇਸ ਮਾਮਲੇ ਦੇ ਵਿੱਚ, ਜੇਕਰ ਸਰਕਾਰ ਦਾ ਅਕਸ ਖਰਾਬ ਇਸ ਵਿਧਾਇਕਾ ਜਾਂ ਉਹਦੇ ਪਤੀ ਦੇ ਵੱਲੋਂ ਕੀਤਾ ਜਾਂਦਾ ਹੈ, ਕੀ ਲੱਗਦਾਗਾ ਹੁਣ ਸਰਕਾਰ ਨੂੰ ਇੱਥੇ ਕਾਂ ਮਾਰ ਕੇ ਟੰਗਣਾ ਪਏਗਾ? ਕਿਉਂਕਿ ਜੇਕਰ ਯੁੱਧ ਨਸ਼ਿਆਂ ਵਿਰੁੱਧ ਵੀ ਇਸ ਤਰ੍ਹਾਂ ਦੀਆਂ ਸ਼ਿਕਾਇਤਾਂ ਦੇ ਆਧਾਰ ਦੇ ਉੱਪਰ ਨੰਗਾ ਹੋ ਜਾਂਦਾ ਹੈ ਤਾਂ ਸਰਕਾਰ ਦਾ ਬਹੁਤ ਵੱਡਾ ਤੇ ਪਾਰਟੀ ਦਾ ਬਹੁਤ ਵੱਡਾ ਨੁਕਸਾਨ ਨਹੀਂ ਹੋਏਗਾ? ਕਿਵੇਂ ਦੇਖ ਰਹੇ ਹੋ, ਕਾਂ ਮਾਰ ਕੇ ਟੰਗਿਆ ਜਾਏਗਾ ਜਾਂ ਫਿਰ ਨਹੀਂ?
ਬਿਲਕੁਲ ਠੀਕ ਕਹਿ ਰਹੇ ਹੋ ਲਖਵਿੰਦਰ ਜੀ ਤੁਸੀਂ। Bhagwant Maan ਯੁੱਧ ਨਸ਼ਿਆਂ ਵਿਰੁੱਧ ਵਾਲੇ ਯੁੱਧ ਨੂੰ ਬੜਾ ਸੀਰੀਅਸ ਲੈ ਰਹੇ ਨੇ, ਅਰਵਿੰਦ ਕੇਜਰੀਵਾਲ ਬੜਾ ਸੀਰੀਅਸ ਲੈ ਰਹੇ ਨੇ ਔਰ ਇੱਥੇ ਆਪਣੀ ਫਿੱਟ ਵੀ ਤਪਤਪਾ ਰਹੇ ਨੇ। ਔਰ ਉੱਥੇ ਹੀ ਜੇ ਸਰਕਾਰੀ ਜਿਹੜੇ ਅਫਸਰ ਇਹ ਇਲਜ਼ਾਮ ਲਾਉਣਗੇ ਕਿ ਤੁਹਾਡੀ ਵਿਧਾਇਕਾ ਦਾ ਪਤੀ ਸਰਬਜੀਤ ਕੌਰ ਮਾਣੂਕੇ ਦਾ ਪਤੀ ਸੁਖਵਿੰਦਰ ਸਿੰਘ, ਤੇ ਜੇ ਸਾਨੂੰ ਧੱਕੇ ਨਾਲ ਕਿਸੇ ਡੋਪ ਟੈਸਟ ਦੇ ਵਿੱਚੋਂ ਕਿਸੇ ਨੂੰ ਨੈਗੇਟਿਵ ਤੋਂ ਪੋਜ਼ਿਟਿਵ ਰਿਪੋਰਟ ਬਣਾਉਣ ਦੇ ਲਈ ਜਿਹੜਾ ਸਾਨੂੰ ਮਜਬੂਰ ਕਰੂਗਾ, ਤਾਂ ਫਿਰ ਕਿੱਥੇ ਰਹਿ ਗਿਆ ਕੇਜਰੀਵਾਲ ਤੇ Bhagwant Maan ਦਾ ਯੁੱਧ ਨਸ਼ਿਆਂ ਵਿਰੁੱਧ ਦਾ ਯੁੱਧ? ਜੇ ਤੁਹਾਡੇ ਆਪਣੇ ਵਿਧਾਇਕਾਂ ਦੇ ਪਰਿਵਾਰਕ ਮੈਂਬਰ ਜੇ ਇਸ ਤਰੀਕੇ ਦੇ ਨਾਲ ਤੁਹਾਡੇ ਯੁੱਧ ਨੂੰ ਫੇਲ ਕਰ ਦੇਣਗੇ, ਤਾਂ ਮੈਨੂੰ ਲੱਗਦਾ ਲਖਵਿੰਦਰ ਜੀ ਇੱਥੇ ਸਰਕਾਰ ਦੀ, Bhagwant Maan ਦੀ, ਅਰਵਿੰਦ ਕੇਜਰੀਵਾਲ ਦੀ ਪੂਰੀ ਹੇਠੀ ਹੈ। ਮੈਨੂੰ ਲੱਗਦਾ ਹੈ ਕਿ ਇੱਥੇ ਸਰਕਾਰ ਨੂੰ ਇੱਕ ਕਾਂ ਮਾਰ ਕੇ ਟੰਗਣਾ ਚਾਹੀਦਾ ਹੈ, ਇੱਕ ਸਖਤ ਮੈਸੇਜ ਆਪਣੇ ਵਿਧਾਇਕਾਂ ਤੇ ਮੰਤਰੀਆਂ ਨੂੰ ਜਾਣਾ ਚਾਹੀਦਾ ਇਸ ਮਸਲੇ ਦੇ ਵਿੱਚ ਕਾਰਵਾਈ ਕਰਕੇ ਅਰਵਿੰਦ ਕੇਜਰੀਵਾਲ Bhagwant Maan ਕਰਕੇ ਦਿਖਾਉਣ, ਤਾਂ ਜੋ ਤੁਹਾਡੇ ਹੀ ਜਿਹੜੇ ਇਸ ਯੁੱਧ ਨਸ਼ਿਆਂ ਵਿਰੁੱਧ ਵਾਲੀ ਇਸ ਜੋ ਤੁਸੀਂ ਇਹ ਮੁਹਿੰਮ ਵਿੱਢੀ ਹੋਈ ਹੈ, ਇਹਨੂੰ ਝਟਕਾ ਨਾ ਕੋਈ ਤੁਹਾਡਾ ਆਪਣਾ ਹੀ ਦੇ ਸਕੇ। ਆਪਣਾ ਤਾਂ ਚਲੋ ਦੇਣਾ ਹੀ ਕੀ ਹੈ, ਬਾਹਰਲਾ ਵੀ ਕੋਈ ਦੇ ਨਾ ਸਕੇ। ਸੋ ਮੈਨੂੰ ਲੱਗਦਾ ਕਿ ਵਿਧਾਇਕਾਂ ਦੇ ਪਤੀ ਦੇ ਉੱਪਰ ਸਖਤ ਕਾਰਵਾਈ ਜੇਕਰ ਮੁੱਖ ਮੰਤਰੀ Bhagwant Maan ਨਹੀਂ ਕਰਦੇ, ਤਾਂ ਮੈਨੂੰ ਲੱਗਦਾ ਕਿ ਉਹ ਵੀ ਇਹ ਸਾਬਤ ਕਰ ਦੇਣਗੇ ਕਿ ਉਹਨਾਂ ਦੀ ਵੀ ਯੁੱਧ ਨਸ਼ਿਆਂ ਵਿਰੁੱਧ ਵਾਲੀ ਜਿਹੜੀ ਇਹ ਮੁਹਿੰਮ ਹੈ ਇੱਕ ਨਾਟਕੀ ਹੈ, ਸਿਰਫ ਲੋਕਾਂ ਦੀ ਅੱਖੀਂ ਘੱਟਾ ਪਾਉਣ ਵਾਲੀ ਹੈ। ਜੇ ਉਹ ਐਸਐਮਓ ਹਰਜੀਤ ਸਿੰਘ ਦੀ ਸ਼ਿਕਾਇਤ ਦੇ ਉੱਪਰ ਕਾਰਵਾਈ ਨਹੀਂ ਕਰਦੇ, ਇਮਾਨਦਾਰ ਐਸਐਮਓ ਹਰਜੀਤ ਸਿੰਘ ਜਿਹਨੂੰ ਇਮਾਨਦਾਰੀ ਤੇ ਵਧੀਆ ਸੇਵਾਵਾਂ ਦੇ ਬਦਲੇ ਜਿਹੜਾ ਉਹ ਸਰਟੀਫਿਕੇਟ ਜਿਹੜਾ ਸਰਕਾਰ ਨੇ ਸਨਮਾਨਿਤ ਕੀਤਾ ਹੈ, ਜੇ ਉਹਦੀ ਵੀ ਗੱਲ ਸਰਕਾਰ ਨਹੀਂ ਸੁਣਦੀ, ਤਾਂ ਫਿਰ ਮੈਨੂੰ ਨਹੀਂ ਲੱਗਦਾ ਸਰਕਾਰ ਸੀਰੀਅਸ।
ਜੀ। ਚਲੋ ਸੋ ਉਧਰ ਹੁਣ ਆਪਾਂ ਗੱਲ ਕਰ ਲਈਏ ਅਮਨ ਅਰੋੜਾ ਵਾਲੇ ਮਾਮਲੇ ਦੀ, ਉਹਨਾਂ ਦੀ ਗੱਡੀ ਰੋਕਣ ਦੀ। ਜਦੋਂ ਸੀਐਮ ਹਾਊਸ ਦੇ ਵਿੱਚ ਕੈਬਨਿਟ ਮੀਟਿੰਗ ਦੇ ਵਿੱਚ ਪਹੁੰਚੇ ਸੀ ਤਾਂ ਉਹਨਾਂ ਦੀ ਗੱਡੀ ਰੋਕੀ ਗਈ ਸੀ। ਇਹ ਮਾਮਲਾ ਬਹੁਤ ਤੂਲ ਫੜਿਆ ਸੀ। ਆਖਰ ਇਹਦੀ ਪਿੱਛੇ ਸੱਚਾਈ ਕੀ ਸੀ? ਇਹ ਕਿਹਨਾਂ ਦੇ ਇਸ਼ਾਰੇ ਦੇ ਉੱਪਰ, ਦਿੱਲੀ ਲੌਬੀ ਦੇ ਇਸ਼ਾਰੇ ਦੇ ਉੱਪਰ ਇਹ ਕਾਰਵਾਈ ਹੋਈ ਸੀ ਜਾਂ ਫਿਰ ਮੁੱਖ ਮੰਤਰੀ Bhagwant Maan ਦੇ ਇਸ਼ਾਰੇ ਦੇ ਉੱਪਰ ਇਹ ਕਾਰਵਾਈ ਹੋਈ ਸੀ? ਸੋ ਇਹ ਸਵਾਲ ਸਾਰੇ ਦਰਸ਼ਕ ਜਾਣਨਾ ਚਾਹਣਗੇ, ਇਹਦੀ ਸੱਚਾਈ ਕੀ ਹੈ। ਤੇ ਉਧਰ ਗੱਲ ਕਰ ਲੈਂਦੇ ਨਾਲ ਜਿਹੜੇ ਮਾਯੂਸ, ਕਿਉਂਕਿ ਕੁਝ ਨਾਰਾਜ਼ ਐਮਐਲਏਸ ਦੀ ਗੱਲ ਲਗਾਤਾਰ ਚੱਲ ਰਹੀ ਹੈ, ਭਾਈ ਨਾਰਾਜ਼ ਚੱਲ ਰਹੇ ਨੇ ਕੁਝ ਸਰਕਾਰ ਨਾਲ ਤੇ ਕੁਝ ਦਿੱਲੀ ਲੌਬੀ ਨਾਲ। ਤੇ ਹੁਣ ਪਤਾ ਲੱਗ ਰਿਹਾ ਵੀ ਇਹਨਾਂ ਦੇ ਉੱਪਰ ਇੱਕ ਹੋਰ ਲੀਡਰ ਦੀ ਗੱਲ ਕਰ ਰਹੇ ਨੇ ਵੀ ਪੂਰੇ ਜ਼ਿਲ੍ਹੇ ਦੇ ਵਿੱਚ ਇੱਕ ਲੀਡਰ ਨੂੰ ਕਮਾਂਡ ਦਿੱਤੀ ਜਾਏਗੀ। ਇਹ ਜਿਹੜੀ ਨਾਰਾਜ਼ਗੀ ਹੈ ਇਸ ਫੈਸਲੇ ਦੇ ਨਾਲ, ਪਾਰਟੀ ਦੇ ਇਸ ਫੈਸਲੇ ਦੇ ਨਾਲ ਨਾਰਾਜ਼ਗੀ ਹੋਰ ਵਧੇਗੀ ਜਾਂ ਫਿਰ ਘਟੇਗੀ? ਕਿਵੇਂ ਦੇਖ ਰਹੇ ਹੋ ਜਿਹੜਾ ਇੱਕ ਲੀਡਰ ਹੈ ਹੁਣ ਜ਼ਿਲ੍ਹੇ ਦੇ ਵਿੱਚ ਸਾਰੇ ਕੰਮ ਦੇਖਣ ਲੱਗੇਗਾ? ਤੇ ਉਧਰ ਅਮਨ ਅਰੋੜੇ ਮਾਮਲੇ ਦੇ ਉੱਪਰ ਸੱਚਾਈ ਕੀ ਹੈ?
ਲਖਵਿੰਦਰ ਜੀ, ਗੱਲ ਆਪਾਂ ਪਹਿਲਾਂ ਅਮਨ ਅਰੋੜੇ ਦੀ ਗੱਡੀ ਦੀ ਉਹ ਕਰ ਲੈਂਦੇ ਹਾਂ ਕਿ ਅਮਨ ਅਰੋੜਾ ਹੋਰਾਂ ਦੀ ਕੈਬਨਿਟ ਮੀਟਿੰਗ ਦੀ ਵਿੱਚ ਜਿਹੜੀ ਗੱਡੀ ਜਾਣ ਨਹੀਂ ਦਿੱਤੀ ਅੰਦਰ ਸੀਐਮ ਹਾਊਸ ਦੇ ਵਿੱਚ, ਉਦੋਂ ਤੋਂ ਹੀ ਚਰਚਾਵਾਂ ਸੀਗੀਆਂ ਕਿ ਆਖਿਰ ਗੱਡੀ ਅੰਦਰ ਜਾਣ ਕੀ ਨਹੀਂ ਦਿੱਤੀ। ਮੁੱਖ ਮੰਤਰੀ Bhagwant Maan ਨੇ ਨਹੀਂ ਜਾਣ ਦਿੱਤੀ, ਉਹ ਤਾਂ ਹਸਪਤਾਲ ਦੇ ਵਿੱਚ ਸੀਗੇ, ਉਹਨਾਂ ਨੇ ਕਿਵੇਂ ਰੋਕ ਲਈ?
ਤੇ ਉਧਰੋਂ ਜਾਂ ਫਿਰ ਦਿੱਲੀ ਲੌਬੀ ਨੇ ਨਹੀਂ ਜਾਣ ਦਿੱਤੀ। ਦਿੱਲੀ ਲੌਬੀ ਤਾਂ ਉਹਨਾਂ ਨੂੰ ਅਮਨ ਅਰੋੜਾ ਨੂੰ ਅੱਗੇ ਵਧਾ ਰਹੀ ਹੈਗੀ ਆ, ਪ੍ਰਧਾਨ ਬਣਾਇਆ ਹੈਗਾ, ਤਾਂ ਉਹ ਕਿਉਂ ਰੁਕਣਗੇ? ਤਾਂ ਲੋਕਾਂ ਨੂੰ ਸਮਝ ਨਹੀਂ ਸੀ ਆ ਰਹੀ। ਹੁਣ ਥੋੜੀ ਜਿਹੀ ਗੱਲ ਕਹਿੰਦੇ ਕਿ ਸਮਝ ਆਉਣ ਲੱਗੀ ਹੈ। ਕੱਲ ਦੀ ਜਿਹੜੀ ਗੱਲ ਨਿਕਲ ਕੇ ਸਾਹਮਣੇ ਇਹ ਆ ਰਹੀ ਹੈ ਲਖਵਿੰਦਰ ਜੀ, ਕਿ ਪਤਾ ਲੱਗਿਆ ਕਿ ਜਿਹੜੇ ਅਨਿਕੇਤ ਸਕਸੈਨਾ ਨੇ, ਅਨਿਕੇਤ ਸਕਸੈਨਾ ਜਿਹੜੇ ਸੋਸ਼ਲ ਮੀਡੀਆ ਦੇਖਦੇ ਆ, ਅਕਸਰ ਆਪਾਂ ਉਹਨਾਂ ਦੀਆਂ ਸੋਸ਼ਲ ਮੀਡੀਆ ਦੇ ਉੱਪਰ ਫੋਟੋਆਂ ਫਿਰਦੀਆਂ ਦੇਖਦੇ ਆ। ਪਿਛਲੇ ਦਿਨੀ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ ਵੀ ਇੱਕ ਫੋਟੋ ਜਿਹੜੀ ਆ ਲਾਈ ਪਾਈ ਸੀ ਉਹਨਾਂ ਦੀ, ਕਿ ਜਿਹੜਾ ਉਹ ਵਿਧਾਨ ਸਭਾ ਦੇ ਵਿੱਚ ਲੈਪਟਾਪ ਲੈ ਕੇ ਉਹ ਆਪਣੇ ਤਰੀਕੇ ਦੇ ਨਾਲ ਅੰਦਰਲੀ ਫੁਟੇਜ ਜਿਹੜੀ ਉਹ ਚਲਾ ਰਹੇ ਹੈਗੇ ਨੇ। ਉਹਨਾਂ ਦੀ ਕਹਿੰਦੇ ਕਿ ਮੁੱਖ ਮੰਤਰੀ Bhagwant Maan ਦੇ ਨਾਲ ਇੱਕ ਰਿਹਾਇਸ਼ ਆ, ਉੱਥੇ ਜਿਹੜੇ ਉਹ ਕਹਿੰਦੇ ਉਹ ਰਹਿੰਦੇ ਆ, ਔਰ ਸਾਰੀ ਨਜ਼ਰਸਾਨੀ ਰੱਖਣ ਵਾਸਤੇ Bhagwant Maan ਦੇ ਨਾਲ ਦੀ ਕੋਠੀ ਜਿਹੜੀ ਉਹਨਾਂ ਨੇ ਉਹਨਾਂ ਨੂੰ ਦਿੱਤੀ ਹੋਈ ਹੈ, ਔਰ ਨਾਲ ਅਮਨ ਅਰੋੜਾ, ਅਮਨ ਅਰੋੜਾ ਤੇ Bhagwant Maan ਦੀ ਕੋਠੀ ਦੇ ਵਿਚਾਲੇ ਸ਼ਾਇਦ ਉਹ ਕੋਠੀ ਹੈ, ਜੇ ਮੈਂ ਗਲਤ ਨਹੀਂ ਆ ਤਾਂ। ਤਾਂ ਉਹ ਨਜ਼ਰ ਰੱਖਣ ਵਾਸਤੇ ਕਿ ਸੀਐਮ ਦੀ ਰਿਹਾਇਸ਼ ਦੇ ਅੰਦਰ ਕੌਣ ਕੌਣ ਜਾਂਦਾ, ਕੌਣ ਕੌਣ ਆਉਂਦਾ, ਇੱਕ ਕੈਮਰੇ ਟਾਈਪ ਜਿਹੜਾ ਦਿੱਲੀ ਦੀ ਅੱਖ, ਕੰਨ, ਨੱਕ ਜਿਹੜਾ ਉਹ ਸਾਰਾ ਕੁਝ ਜਿਹੜਾ ਬਣੇ ਹੋਏ ਸੀਗੇ। ਔਰ ਉਹਨਾਂ ਦੀਆਂ ਗੱਡੀਆਂ ਜਿਹੜੀਆਂ ਉਹ ਅਮਨ ਅਰੋੜਾ ਹੋਰਾਂ ਦੀ ਕੋਠੀ ਦੇ ਬਾਹਰ ਵੀ ਜਿਹੜੀਆਂ ਖੜੀਆਂ ਰਹਿੰਦੀਆਂ ਸੀ, ਜੋ ਸੁਣਦੇ ਆ। ਔਰ ਕਹਿੰਦੇ ਕਿ ਅਮਨ ਅਰੋੜਾ ਦੀ ਪਤਨੀ, ਕੁਝ ਹੋਰ ਲੋਕਾਂ ਦੇ ਵੱਲੋਂ ਵੀ ਇਤਰਾਜ਼ ਜਤਾਇਆ ਗਿਆ ਕਿ ਭਾਈ ਸਾਡੇ ਇੱਥੇ ਲੋਕ ਆਉਂਦੇ ਆ, ਪਤਾ ਨਹੀਂ ਕਿਹਨੇ ਆਉਣਾ ਕਿਹਨੇ ਜਾਣਾ, ਸਾਡੇ ਰਿਸ਼ਤੇਦਾਰ, ਸਾਡੇ ਹੋਰ ਸੱਜਣ ਸੰਬੰਧੀ ਆਉਂਦੇ ਆ, ਤੇ ਇਹ ਇਸ ਤਰੀਕੇ ਨਾਲ ਗੱਡੀਆਂ ਜਿਹੜੀਆਂ ਉਹ ਖੜੀਆਂ ਨਹੀਂ ਹੋਣੀਆਂ ਚਾਹੀਦੀਆਂ। ਔਰ ਉੱਥੇ ਕਈ ਵਾਰ ਕਹਿੰਦੇ ਕਿ ਕਹਾ ਸੁਣੀ ਵੀ ਜਿਹੜੀ ਲਖਵਿੰਦਰ ਜੀ ਹੋਈ ਸੀਗੀ। ਤਾਂ ਇਸ ਚੀਜ਼ ਨੂੰ ਲੈ ਕੇ ਹੁਣ ਲੱਗਦਾ ਕਿ ਸ਼ਾਇਦ ਅਨਿਕੇਤ ਸਕਸੈਨਾ ਉਹਨਾਂ ਦੇ ਮਨ ਦੇ ਵਿੱਚ ਇਹ ਗੱਲ ਰੱਖੀ ਹੋਵੇ, ਸੋ ਇਸੇ ਕਰਕੇ ਹੀ ਅਮਨ ਅਰੋੜਾ ਉਹਨਾਂ ਨੂੰ ਇਹ ਅਹਿਸਾਸ ਕਰਾਉਣਾ ਹੋਵੇ ਕਿ ਭਾਈ ਅਸੀਂ ਤਾਂ ਤੁਹਾਡੇ ਤੋਂ ਉੱਪਰ ਹੈਗੇ ਆ, ਬੇਸ਼ੱਕ ਤੁਸੀਂ ਪ੍ਰਧਾਨ ਬਣ ਗਏ ਪਰ ਸੁਪਰੀਮ ਪਾਵਰ ਅਸੀਂ ਆ। ਹੁਣ ਦਿੱਲੀ ਵਾਲਿਆਂ ਤੋਂ ਥੱਲੇ ਅਨਿਕੇਤ ਸਕਸੈਨਾ ਹੋਣਾ ਨੇ, ਅਨਿਕੇਤ ਸਕਸੈਨਾ ਹੋਣਾ ਤੇ ਉਹ ਤੋਂ ਥੱਲੇ ਜਾ ਕੇ ਜਿਹੜੇ ਪੰਜਾਬ ਦੇ ਮੰਤਰੀ ਸੰਤਰੀ ਜਿਹੜੇ ਆਉਂਦੇ ਹੈਗੇ ਆ। ਸੋ ਮੈਨੂੰ ਲੱਗਦਾ ਹੈ ਕਿ ਅਮਨ ਅਰੋੜਾ ਹੋਰਾਂ ਨੂੰ ਇਹ ਨਾਰਾਜ਼ਗੀ ਜਿਹੜੀ ਆ ਉਹ ਦਰਜ ਕਰਵਾਉਣੀ ਚਾਹੀਦੀ ਸੀਗੀ, ਪੂਰੀ ਠੋਕ ਕੇ ਅੰਦਰ ਕਰਾਈ, ਬਾਹਰ ਕਿਉਂ ਨਹੀਂ ਕਰਾਈ? ਇਹ ਵੀ ਜਿਹੜੀ ਜੇ ਅਮਨ ਅਰੋੜਾ ਵਰਗੇ ਬੜੇ ਅਹਿਮ ਜਿਹੜੇ ਲੀਡਰ Aam Aadmi Party ਦੇ ਔਰ ਠੀਕ ਉਹ ਮੰਨੇ ਜਾਂਦੇ ਆ ਔਰ ਮੰਤਰੀ ਵੀ ਨੇ, ਪ੍ਰਧਾਨ ਵੀ ਨੇ, ਜੇ ਉਹ ਅਨਿਕੇਤ ਸਕਸੈਨਾ ਵੱਲੋਂ ਹੀ ਇਸ ਤਰੀਕੇ ਨਾਲ ਥੱਲੇ ਲਾਏ ਜਾਣਗੇ ਤਾਂ ਫਿਰ ਕੀ ਫਾਇਦਾ ਇਹੋ ਜਿਹੀਆਂ ਮੰਤਰੀਆਂ ਦਾ, ਕੀ ਫਾਇਦਾ ਇਹੋ ਜਿਹੀਆਂ ਪ੍ਰਧਾਨਗੀਆਂ ਦਾ? ਤਾਂ ਫਿਰ ਕੀ ਤੁਸੀਂ ਕਰਾਉਣਾ ਜੇ ਤੁਸੀਂ ਆਪਣੀ ਜ਼ਮੀਨ ਦੇ ਉੱਪਰ ਉੱਠ ਰਹੇ ਜਿਹੜੇ ਦਾਗਾਂ ਨੂੰ ਨਹੀਂ ਜਿਹੜਾ ਤੁਸੀਂ ਸਾਂਭ ਸਕਦੇ, ਜੇ ਤੁਸੀਂ ਆਪਣੇ ਲਈ ਨਹੀਂ ਬੋਲ ਸਕਦੇ ਤਾਂ ਫਿਰ ਤੁਸੀਂ ਕਰੋਗੇ ਕੀ? ਇਹ ਤਾਂ ਹੁਣ ਗੱਲ ਜਿਹੜੀ ਇਸ ਕਰਕੇ ਸੀਗੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਗੱਡੀ ਕਿਉਂ ਨਹੀਂ ਅੰਦਰ ਜਾਣ ਦਿੱਤੀ। ਅਗਲਿਆਂ ਨੇ ਤਾਂ ਆਪਦੀ ਕਾਰਵਾਈ ਕਰਤੀ, ਪਰ ਅਮਨ ਅਰੋੜਾ ਡਰਦੇ ਜਿਹੜੇ ਆ ਉਹ ਨਹੀਂ ਬੋਲੇ, ਕਿਉਂਕਿ ਉਹਨਾਂ ਨੂੰ ਆਇਆ ਸੀ ਕਿ ਸ਼ਾਇਦ ਜੇ ਮੈਂ ਬੋਲਿਆ ਤਾਂ ਮੇਰੀ ਜਿਹੜੀ ਆ ਕੁਰਸੀ ਕਿਤੇ ਜਾਂਦੀ ਨਾ ਲੱਗੇ। ਸੋ ਜ਼ਮੀਰ ਮਾਰ ਕੇ ਪ੍ਰਧਾਨਗੀ ਤੇ ਮੰਤਰੀਸ਼ਿਪ ਕਰਨ ਦਾ ਥੋੜਾ ਸਭ ਕੋਈ ਫਾਇਦਾ ਨਹੀਂ, ਉਹ ਵੀ ਅਨਿਕੇਤ ਸਕਸੈਨਾ ਵਰਗਿਆਂ ਦੇ ਥੱਲੇ ਲੱਗ ਕੇ ਜੇ ਤੁਸੀਂ ਤੁਹਾਨੂੰ ਕਰਨੀ ਪਵੇ।
ਸੋ ਚਲੋ ਇਹ ਗੱਲ ਸੀ। ਹੁਣ ਲਖਵਿੰਦਰ ਜੀ ਕਹਿੰਦੇ ਕਿ ਇਹਨਾਂ ਨੇ ਦਿੱਲੀ ਵਾਲਿਆਂ ਨੇ ਪੰਜਾਬ ਦਾ ਜਿਹੜਾ ਕਹਿੰਦੇ ਕਿ ਸਰਵੇ ਕਰਾਇਆ, ਥੱਲੇ ਰਿਪੋਰਟ ਲਈ ਹੈ ਔਰ ਬਹੁਤ ਸਾਰੇ ਵਿਧਾਇਕਾਂ ਦੀਆਂ ਰਿਪੋਰਟਾਂ ਜਿਹੜੀਆਂ ਉਹ ਕਹਿੰਦੇ ਨੈਗੇਟਿਵ ਆਈਆਂ ਨੇ। ਹੁਣ ਨੈਗੇਟਿਵ ਆਉਣ ਦੇ ਕਰਕੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਉੱਥੇ ਉੱਥੇ ਹਲਕਾ ਇੰਚਾਰਜ ਵੀ ਜਿਹੜੇ ਕਹਿੰਦੇ ਕਿ ਲਾਉਣ ਲੱਗੇ ਨੇ, ਉੱਥੇ ਹਲਕਾ ਇੰਚਾਰਜ ਲਾਉਣ ਲੱਗੇ ਨੇ ਤੇ ਵਿਧਾਇਕਾਂ ਦੇ ਵਿੱਚ ਮਾਯੂਸੀ ਵੀ ਹੈਗੀ ਹੈ। ਪਿਛਲੇ ਦਿਨੀ ਵਿਧਾਇਕਾਂ ਦੇ ਵਿੱਚ ਮਾਯੂਸੀ ਕਰਕੇ ਮੁੱਖ ਮੰਤਰੀ ਨੂੰ ਹਟਾਉਣ ਦੀਆਂ ਚਰਚਾਵਾਂ ਦੇ ਵਿਚਕਾਰ ਮੁੱਖ ਮੰਤਰੀ ਲੌਬੀ ਦੇ ਵੱਲੋਂ ਆਪਣੇ ਤੌਰ ਤੇ ਔਰ ਉਧਰੋਂ ਜਿਹੜੇ ਦਿੱਲੀ ਲੌਬੀ ਨੇ ਉਹਨਾਂ ਨੇ ਆਪਣੇ ਤੌਰ ਤੇ ਜਿਹੜਾ ਹੈਗਾ ਫੋਨ ਫਾਨ ਕਰਕੇ ਵਿਧਾਇਕਾਂ ਦੇ ਨਾਲ ਗੱਲਾਂ ਬਾਤਾਂ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਨੇ। ਹੁਣ ਨੈਗੇਟਿਵ ਰਿਪੋਰਟਾਂ ਜਿੱਥੇ ਵਿਧਾਇਕਾਂ ਦੀਆਂ ਆਈਆਂ ਨੇ, ਉਹ ਸਾਰਾ ਅਸਰ ਪਾਰਟੀ ਤੇ ਵੀ ਜਾਣਾ ਹੈਗਾ। ਸੋ ਇਸ ਕਰਕੇ ਇਹਨਾਂ ਨੇ ਕੀ ਕੀਤਾ, ਹੁਣ ਕਹਿੰਦੇ ਕਿ ਇੱਕ ਇੱਕ ਜ਼ਿਲ੍ਹੇ ਦੀ ਕਮਾਨ ਜਿਹੜੀ ਇੱਕ ਇੱਕ ਲੀਡਰ ਨੂੰ ਜਿਹੜੀ ਸੌਂਪਣ ਜਾ ਰਹੇ ਹੈਗੇ ਆ ਆਪਣੇ ਦਿੱਲੀ ਵਾਲੇ, ਉਹ ਜਿਹੜੇ ਪੰਜਾਬ ਤੋਂ ਦਿੱਲੀ ਲੀਡਰਸ਼ਿਪ ਦੇ ਨਾਲ ਜਿਹੜਾ ਉਹ ਸੰਬੰਧਿਤ ਹੋਊਗਾ, ਜਿਹੜਾ ਵਿਧਾਇਕਾਂ ਦੇ ਵਿਚਕਾਰ ਔਰ ਜਿਹੜਾ ਅਫਸਰਾਂ ਦੇ ਵਿਚਕਾਰ, ਡੀਸੀ ਐਸਐਸਪੀ ਦੇ ਵਿਚਕਾਰ ਕੋਆਰਡੀਨੇਸ਼ਨ ਦਾ ਜਿਹੜਾ ਕੰਮ ਕਰੂਗਾ, ਦਿੱਲੀ ਲੀਡਰਸ਼ਿਪ ਤੇ ਪੰਜਾਬ ਦੀ ਲੀਡਰਸ਼ਿਪ ਦੇ ਵਿਚਕਾਰ ਵੀ ਜਿਹੜਾ ਉਸ ਤਰੀਕੇ ਦਾ ਕੰਮ ਕਰੂਗਾ। ਸੋ ਉਹਨੂੰ ਜਿਹੜਾ ਇੱਥੇ ਇੱਕ ਤਰੀਕੇ ਨਾਲ ਥੋਪਣ ਦੀ ਲਖਵਿੰਦਰ ਜੀ ਤਿਆਰੀ ਹੈਗੀ ਆ ਔਰ ਉਹਨੂੰ ਇਹਨਾਂ ਦੇ ਸਿਰ ਦੇ ਉੱਪਰ ਬਿਠਾ ਕੇ, ਲਖਵਿੰਦਰ ਜੀ ਉਹਨੂੰ ਸਿਰ ਦੇ ਉੱਪਰ ਬਿਠਾ ਕੇ ਉਹਨੂੰ ਇੱਥੇ ਪਾਵਰਾਂ ਦੇਣ ਦੀ ਕੋਸ਼ਿਸ਼ ਹੈ। ਵਿਧਾਇਕ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਕਿ ਬਹੁਤੇ ਵਿਧਾਇਕ ਜਿਹੜੇ ਆਉਣ ਵਾਲੇ ਦਿਨਾਂ ਦੇ ਵਿੱਚ ਪਾਵਰਲੈਸ ਜਿਹੜੇ ਆ ਹੋ ਜਾਣਗੇ। ਸੋ ਵਿਧਾਇਕਾਂ ਦੀ ਹੋਰ ਜਿਹੜੀ ਆ ਮਾਯੂਸੀ ਲੈ ਕੇ ਆਉਣਗੇ ਔਰ ਵਿਧਾਇਕ ਜਿਹੜੇ ਆ ਹੋਰ ਵੀ ਜਿਹੜਾ ਨਾਰਾਜ਼ ਹੋ ਸਕਦੀ ਹੈ। ਪਰ ਇਹ ਗੱਲ ਪੱਕੀ ਹੈ ਕਿ Aam Aadmi Party ਨੇ ਜਿਹੜਾ ਥੱਲਿਓਂ ਸਰਵੇ ਕਰਵਾਇਆ ਉਹਦੇ ਵਿੱਚ ਵਿਧਾਇਕਾਂ ਤੇ ਮੰਤਰੀਆਂ ਦੀ ਰਿਪੋਰਟ ਨੈਗੇਟਿਵ ਗਈ ਹੈ, ਜਿੱਤੋਂ ਪਾਰਟੀ ਕਾਫੀ ਪਰੇਸ਼ਾਨ ਹੈ, ਵਿਧਾਇਕ ਵੀ ਪਰੇਸ਼ਾਨ ਨੇ ਔਰ ਉਹਨਾਂ ਨੂੰ ਇਹ ਵੀ ਹੈ ਕਿ ਇਹਦਾ ਹਲਕਾ ਇੰਚਾਰਜ ਤਾਂ ਪਹਿਲਾਂ ਹੀ ਲਾਉਣ ਲੱਗੇ ਨੇ, ਹੁਣ ਤਾਂ ਇਹਨਾਂ ਨੇ ਇਲਾਜ ਦੇ ਪੱਕੇ ਦੇਣੇ ਆ। ਸੋ ਮਾਯੂਸੀ ਦਿੱਲੀ ਲੌਬੀ ਦੇ ਅੰਦਰ ਵੀ ਹੈ ਤੇ ਪੰਜਾਬ ਦੀ ਲੀਡਰਸ਼ਿਪ ਦੇ ਅੰਦਰ ਵੀ ਹੈ। ਸੋ ਇਹ ਇੱਕ ਇੱਕ ਜਿਹੜੀ ਕਮਾਨ ਸੌਂਪਣ ਦੀ ਜਿਹੜੀ ਤਿਆਰੀ ਕੀਤੀ ਗਈ ਹੈ, ਇਹ ਜਿਹੜੀ ਹੁਣ ਮੈਨੂੰ ਲੱਗਦਾ ਕਿ ਥੋੜੇ ਦਿਨਾਂ 'ਚ ਸਾਨੂੰ ਦੇਖਣ ਨੂੰ ਮਿਲ ਸਕਦੀ।
ਬਿਲਕੁਲ, ਤੇ ਸਰ ਇਹਦਾ ਰਿਐਕਸ਼ਨ ਕੀ ਆਏਗਾ ਹੁਣ ਇਹ ਵੀ ਆਉਣ ਵਾਲੇ ਦਿਨਾਂ 'ਚ, ਕਿਉਂਕਿ ਹੁਣ ਇਲੈਕਸ਼ਨ ਵੀ ਨੇੜੇ ਲੱਗ ਰਹੀ ਤੇ ਲਗਾਤਾਰ ਬਗਾਵਤ ਦੀਆਂ ਗੱਲਾਂ ਚਰਚਾਵਾਂ ਸਿਆਸੀ ਗਲਿਆਰਿਆਂ ਦੇ ਵਿੱਚ ਚੱਲ ਰਹੀਆਂ ਨੇ ਵੀ ਜਦੋਂ ਦੋ ਹਜ਼ਾਰ ਸਤਾਈ ਦਾ ਜਿਉਂ-ਜਿਉਂ ਸਮਾਂ ਨੇੜੇ ਲੱਗੇਗਾ ਪਾਰਟੀ ਦੇ ਵਿੱਚ ਵੱਡੀਆਂ ਬਗਾਵਤਾਂ ਦੇਖੇ ਜਾ ਸਕਦੇ ਨੇ। ਤੇ ਇੱਧਰ ਜਦੋਂ ਸਰਕਾਰ ਦੇ ਵੱਲੋਂ ਜਾਂ ਫਿਰ ਦਿੱਲੀ ਲੌਬੀ ਦੇ ਵੱਲੋਂ ਪੂਰੀ ਤਰੀਕੇ ਦੇ ਨਾਲ ਕੰਟਰੋਲ ਕਰਨ ਦੀ ਕੋਸ਼ਿਸ਼ ਇਹਨਾਂ ਵਿਧਾਇਕਾਂ ਨੂੰ ਕੀਤੀ ਜਾ ਰਹੀ ਹੈ, ਸੋ ਆਉਣ ਵਾਲੇ ਸਮੇਂ ਦੇ ਵਿੱਚ ਹਾਲਾਤ ਪਾਰਟੀ ਦੇ ਲਈ ਹੋਰ ਵੀ ਜ਼ਿਆਦਾ ਖਤਰਨਾਕ ਬਣ ਸਕਦੇ ਨੇ। ਚਲੋ ਹਜੇ ਥੋੜਾ ਟਾਈਮ ਲੱਗੇਗਾ, ਪਰ ਆਉਣ ਵਾਲੇ ਦਿਨਾਂ 'ਚ ਇਹ ਸਾਰੇ ਨਤੀਜੇ ਸਾਹਮਣੇ ਆਉਣਗੇ ਵੀ ਆਖਰ ਇਹਨਾਂ ਜਿਹੜੇ ਕਾਰਵਾਈਆਂ ਦਾ ਅਸਰ ਕੀ ਪੈਣ ਵਾਲਾ ਸਿਆਸਤ ਦੇ ਵਿੱਚ। ਤੇ ਉੱਧਰ ਹੁਣ ਗੱਲ ਕਰ ਲਈ ਆਪਾਂ ਰਾਹਤ ਪੈਕੇਜ ਸਰ, ਕਿਉਂਕਿ ਪੀਐਮ ਸਾਹਿਬ ਆਏ ਸੀਗੇ, ਦੌਰਾ ਕੀਤਾ ਉਹਨਾਂ ਨੇ, ਹਿਮਾਚਲ ਦਾ ਦੌਰਾ ਕੀਤਾ, ਪੰਜਾਬ ਦਾ ਦੌਰਾ ਕੀਤਾ, ਹਵਾਈ ਸਰਵੇਖਣ ਕੀਤਾ, ਕਿਸਾਨਾਂ ਦੇ ਨਾਲ ਗੱਲਬਾਤ ਵੀ ਕੀਤੀ ਤੇ ਉਸ ਤੋਂ ਬਾਅਦ ਸੋਲਾਂ ਸੌ ਕਰੋੜ ਰੁਪਏ ਦਾ ਫੌਰੀ ਪੈਕੇਜ ਆ ਜਿਹੜਾ ਰਾਹਤ ਪੈਕੇਜ ਦੇ ਕੇ ਗਏ ਤੇ ਨਾਲ ਇੱਕ ਬਾਰਾਂ ਹਜ਼ਾਰ ਕਰੋੜ ਦੀ ਗੱਲ ਕਰਕੇ ਚਲੇ ਗਏ ਭਾਈ ਵੀ ਬਾਰਾਂ ਹਜ਼ਾਰ ਕਰੋੜ ਰੁਪਇਆ ਆਲਰੇਡੀ ਪੰਜਾਬ ਸਰਕਾਰ ਕੋਲੇ ਪਿਆ ਗਾ ਡਿਜ਼ਾਸਟਰ ਫੰਡ ਦਾ, ਉਹਨੂੰ ਵੀ ਤੁਸੀਂ ਜਿਹੜੀ ਆ ਵਰਤੋਂ ਕਰ ਸਕਦੇ ਹੋ। ਲੇਕਿਨ ਇਸ ਐਲਾਨ ਤੋਂ ਬਾਅਦ ਪੰਜਾਬ ਦੀ ਸਿਆਸਤ ਹੋਰ ਜ਼ਿਆਦਾ ਭਖ ਗਈ, ਕਿਉਂਕਿ ਸੋਲਾਂ ਸੌ ਕਰੋੜ ਨੂੰ ਜਿੱਥੇ ਘੱਟ ਦੱਸਿਆ ਗਿਆ, ਉੱਥੇ ਬਾਰਾਂ ਹਜ਼ਾਰ ਕਰੋੜ ਰੁਪਏ ਨੂੰ ਲੈ ਕੇ ਵੀ ਮਾਮਲਾ ਹੁਣ ਉਲਝਦਾ ਨਜ਼ਰ ਆ ਰਿਹਾ ਹੈ, ਕਿਉਂਕਿ ਇਸ ਉੱਪਰ ਪੰਜਾਬ ਸਰਕਾਰ ਹੀ ਇੱਕ ਮਤ ਨਹੀਂ। ਕੋਈ ਲੀਡਰ, ਵੱਡੇ ਲੀਡਰ, ਵੱਡੇ ਮੰਤਰੀ ਇਹ ਕਹਿ ਰਹੇ ਨੇ ਭਾਈ ਬਾਰਾਂ ਹਜ਼ਾਰ ਕਰੋੜ ਰੁਪਇਆ ਪਿਆ, ਲੇਕਿਨ ਨੋਰਮਸ ਇੰਨੇ ਸਖਤ ਲੱਗੇ ਹੋਏ ਨੇ ਕੇਂਦਰ ਦੀਆਂ ਵੀ ਅਸੀਂ ਉਹਨੂੰ ਵਰਤ ਨਹੀਂ ਸਕਦੇ, ਤੇ ਕਈ ਇਹ ਕਹਿੰਦੇ ਨਜ਼ਰ ਆ ਰਹੇ ਨੇ ਮੰਤਰੀ ਵੀ ਬਾਰਾਂ ਹਜ਼ਾਰ ਕਰੋੜ ਤਾਂ ਹੈ ਹੀ ਨਹੀਂ। ਆਖਰ ਸਰਕਾਰ ਦੇ ਵੱਲੋਂ ਜਿਹੜਾ ਪੈਸਾ ਡਿਜ਼ਾਸਟਰ ਫੰਡ ਦੇ ਰੂਪ ਦੇ ਵਿੱਚ ਦੋ ਕਿਸ਼ਤਾਂ ਵਿੱਚ ਹਰ ਸਾਲ ਪੰਜਾਬ ਸਰਕਾਰ ਨੂੰ ਭੇਜਿਆ ਜਾ ਰਿਹਾ ਹੈ, ਫਿਰ ਜੇਕਰ ਉਹ ਪੈਸਾ ਨਹੀਂ ਤਾਂ ਬਾਰਾਂ ਹਜ਼ਾਰ ਕਰੋੜ ਰੁਪਇਆ ਗਿਆ ਕਿੱਥੇ? ਕਿਵੇਂ ਦੇਖ ਰਹੇ ਹੋ ਇਸ ਬਾਰਾਂ ਹਜ਼ਾਰ ਕਰੋੜ ਨੂੰ? ਕਿਵੇਂ ਦੇਖ ਰਹੇ ਹੋ ਪਾਰਟੀ ਦੇ ਵਿੱਚ ਚੱਲ ਰਹੇ ਆਪਸੀ ਖਿੱਚੋਤਾਣ ਦੀ ਇਸ ਪੂਰੇ ਪੈਸੇ ਨੂੰ ਲੈ ਕੇ? ਆਖਰ ਸੱਚਾਈ ਕੀ ਹੈ? ਬਾਰਾਂ ਹਜ਼ਾਰ ਕਰੋੜ ਕੀ ਪੰਜਾਬ ਸਰਕਾਰ ਕੋਲੇ ਹੈ ਜਾਂ ਫਿਰ ਕਿਤੇ ਖਰਚ ਹੋ ਗਿਆ? ਜੇਕਰ ਖਰਚ ਹੋ ਗਿਆ ਤਾਂ ਕਿੱਥੇ?
ਬਿਲਕੁਲ ਲਖਵਿੰਦਰ ਜੀ, ਇਹ ਸਵਾਲ ਵਾਕਈ ਖੜਾ ਹੋ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਈਆ ਹੈ ਕਿੱਥੇ? ਹੁਣ ਕੇਂਦਰ ਕਹਿੰਦਾ ਕਿ ਅਸੀਂ ਬਾਰਾਂ ਹਜ਼ਾਰ ਕਰੋੜ ਰੁਪਈਆ ਪਹਿਲਾਂ ਦੇ ਚੁੱਕੇ ਹਾਂ ਤੇ ਸੋਲਾਂ ਸੌ ਕਰੋੜ ਰੁਪਈਆ ਜਿਹੜਾ ਹੁਣ ਰਾਹਤ ਫੰਡ ਦਾ ਜਿਹੜਾ ਉਹ ਹੁਣ ਅਸੀਂ ਦੇ ਚੁੱਕੇ ਹਾਂ, ਦੇ ਰਹੇ ਹਾਂ ਫੌਰੀ ਰਾਹਤ ਦੇ ਤੌਰ ਤੇ। ਤੇਰਾਂ ਹਜ਼ਾਰ ਛੇ ਸੌ ਕਰੋੜ ਰੁਪਈਆ ਕਹਿੰਦੇ ਹੋ ਗਿਆ ਹੈਗਾ। ਤਾਂ ਹੁਣ ਲਖਵਿੰਦਰ ਜੀ, ਦੂਜੇ ਪਾਸੇ ਸਰਕਾਰ ਪੰਜਾਬ ਦਾ ਇਹ ਤਰਕ ਹੈ ਕਿ ਭਾਈ ਇਹਦੇ ਵਿੱਚ ਜਿਹੜਾ ਸਾਡਾ ਵੀ ਪੈਸਾ ਜਿਹੜਾ ਮੌਜੂਦ ਹੁੰਦਾ, ਇਹ ਪਿਛਲੇ ਕਈ ਸਾਲਾਂ ਦਾ ਜਿਹੜਾ ਪੈਸਾ ਜਿਹੜਾ ਇਕੱਠਾ ਹੋਇਆ ਪਿਆ। ਹੁਣ ਪਹਿਲਾਂ ਚੀਮਾ ਸਾਹਿਬ ਕਹਿੰਦੇ ਕਿ ਇਹ ਪੈਸਾ ਹੀ ਕੋਈ ਹੈ ਨਹੀਂ ਸਾਡੇ ਕੋਲ, ਬਾਅਦ ਦੇ ਵਿੱਚ ਅਮਨ ਅਰੋੜਾ ਕਹਿੰਦੇ ਪੈਸਾ ਤਾਂ ਹੈਗਾ ਪਰ ਸਾਡੇ ਉੱਪਰ ਇੰਸਟਰਕਸ਼ਨਾਂ ਹੀ ਇੰਨੀਆਂ ਜਿਹੜੀਆਂ ਲਾ ਦਿੱਤੀਆਂ ਨੇ ਕਿ ਭਾਈ ਅਸੀਂ ਇਸ ਪੈਸੇ ਨੂੰ ਵਰਤ ਹੀ ਨਹੀਂ ਸਕਦੇ। ਹੁਣ ਸਮਝੋ ਬਾਹਰ ਗੱਲ ਚੱਲ ਰਹੀ ਹੈ, ਕਿਤੇ ਤੁਸੀਂ ਕੀ ਕਹਿ ਦਿੰਦੇ ਹੋ, ਕਿਤੇ ਤੁਸੀਂ ਕੀ ਕਹਿ ਦਿੰਦੇ ਹੋ, ਜਿੱਥੇ ਕੋਈ ਦਿੱਕਤ ਆਉਂਦੀ ਹੈ। ਹੁਣ ਉਹ ਕਹਿੰਦੇ ਕਿ ਇਸ ਦੇ ਉੱਪਰ ਲਿਮੀਟੇਸ਼ਨ ਇੰਨੀਆਂ ਲਾਈਆਂ ਹੋਈਆਂ ਨੇ ਕਿ ਮੁੱਖ ਮੰਤਰੀ Bhagwant Maan ਉਹਨਾਂ ਨੇ ਪਿਛਲੇ ਦਿਨੀ ਚਿੱਠੀ ਲਿਖੀ ਹੈਗੀ ਹੈ ਕਿ ਭਾਈ ਇਹਦੇ ਤੇ ਲਿਮੀਟੇਸ਼ਨ ਜਿਹੜੀਆਂ ਹਟਾਈਆਂ ਜਾਣ ਤਾਂ ਜੋ ਅਸੀਂ ਰਾਹਤ ਫੰਡਾਂ ਨੂੰ ਚੰਗੇ ਤਰੀਕੇ ਨਾਲ ਵਰਤ ਸਕੀਏ। ਪਰ ਕਿਤੇ ਮੰਤਰੀ ਇਹਨਾਂ ਨੇ ਕਹਿ ਦਿੰਦੇ ਆ ਕਿ ਫੰਡ ਹੈ ਹੀ ਨਹੀਂ, ਕਿਤੇ ਕਹਿ ਦਿੰਦੇ ਆ ਕਿ ਫੰਡ ਹੈਗੇ ਆ ਕਿ ਇਹ ਵਰਤਣ ਦੀ ਸਾਡੇ ਕੋਲੇ ਉਹ ਹੈ ਨਹੀਂ। ਤੇ ਜੇ ਤੁਹਾਨੂੰ ਵਰਤਣ ਦੀ ਗੱਲ ਨਹੀਂ ਸਾਹਮਣੇ ਦਿੱਤੀ ਗਈ ਤਾਂ ਗੱਲ ਇਹ ਹੈ ਕਿ ਫਿਰ ਅੱਜ ਰੌਲਾ ਕਿਉਂ ਪਾਉਂਦੇ ਹੋ ਜਦੋਂ ਫੰਡਾਂ ਦੀ ਲੋੜ ਹੈ? ਜਦੋਂ ਤੁਹਾਨੂੰ ਪਹਿਲਾਂ ਹੀ ਪਤਾ ਸੀਗਾ ਕਿ ਭਾਈ ਇਹ ਅਸੀਂ ਫੰਡ ਟਾਈਮ ਆਉਣ ਤੇ ਵਰਤ ਨਹੀਂ ਪਾ ਰਹੇ, ਇਹਨੂੰ ਤੁਸੀਂ ਪਹਿਲਾਂ ਹੀ ਜਿਹੜਾ ਇਹਦਾ ਹੱਲ ਕਰਕੇ ਰੱਖੋ, ਇਹਦਾ ਪਹਿਲਾਂ ਹੀ ਹੱਲ ਕਰਵਾ ਕੇ ਰੱਖੋ ਕਿ ਭਾਈ ਜੇ ਲੋੜ ਪਵੇ ਤਾਂ ਇਹਨੂੰ ਵਰਤ ਸਕੀਏ। ਸੋ ਮੈਨੂੰ ਲੱਗਦਾ ਹੈ ਕਿ ਇਹ ਗੱਲਾਂ ਹੁੰਦਾ ਹੁਣ ਕੋਈ ਫਾਇਦਾ ਨਹੀਂ।
ਪਰ ਸਿੱਧੂ ਸਾਹਿਬ ਸਿੱਧੂ ਸਾਹਿਬ ਮੁੱਖ ਮੰਤਰੀ ਸਾਹਿਬ ਮੁੱਖ ਮੰਤਰੀ ਸਾਹਿਬ ਤਾਂ ਪਹਿਲਾਂ ਇਹ ਕਹਿ ਰਹੇ ਸੀ ਵੀ ਸਾਡੇ ਕੋਲ ਫੰਡ ਬਹੁਤ ਪਏ ਨੇ ਡਿਜ਼ਾਸਟਰ ਫੰਡ, ਲੇਕਿਨ ਪਿਛਲੀਆਂ ਸਰਕਾਰਾਂ ਨੂੰ ਵਰਤਣੇ ਨਹੀਂ ਆਏ ਹੈਗੇ।
ਹੁਣ ਇਹ
ਫਿਰ ਹੁਣ ਸਰਕਾਰ ਕਿਉਂ ਨਹੀਂ ਵਰਤ ਰਹੀ ਫੰਡਾਂ ਨੂੰ? ਇਹ ਇਹਨਾਂ ਨੂੰ ਤਾਂ ਵਰਤਣ ਦਾ ਤਰੀਕਾ ਪਤਾ ਹੈ।
ਹਾਂ ਬਿਲਕੁਲ, ਸਵਾਲ ਤਾਂ ਖੜੇ ਹੁੰਦੇ ਹੀ ਆ ਵੀ ਜੇ ਤੁਹਾਨੂੰ ਵਰਤਣ ਦਾ ਪਤਾ ਤਾਂ ਹੁਣ ਵਰਤੋ ਭਾਈ, ਤੁਹਾਨੂੰ ਤਾਂ ਐਕਸਪੀਰੀਅੰਸ ਹੀ ਬਹੁਤ ਹੈਗਾ। ਹੁਣ ਤਾਂ ਤੁਸੀਂ ਕਹਿੰਦੇ ਸੀਗੇ ਕਿ ਮੈਂ ਹੁਣ ਅਣਜਾਣ ਮੁੱਖ ਮੰਤਰੀ ਨਹੀਂ ਰਿਹਾ, ਮੈਂ ਤਾਂ ਹੁਣ ਬੜਾ ਐਕਸਪੀਰੀਅੰਸਡ ਮੁੱਖ ਮੰਤਰੀ ਹਾਂ, ਤੇ ਹੁਣ ਵਰਤੋ ਭਾਈ, ਕਿਵੇਂ ਵਰਤਣਾ ਤੁਹਾਨੂੰ ਤਾਂ ਦੂਜਿਆਂ ਨੂੰ ਤਾਂ ਪਤਾ ਨਹੀਂ ਸੀਗਾ, ਤੁਹਾਨੂੰ ਤਾਂ ਪਤਾ, ਹੁਣ ਤੁਸੀਂ ਵਰਤੋ। ਸੋ ਇਹ ਝੂਠ ਝਾੜ ਮਾਰੀ ਜਾਂਦੇ ਆ, ਪਤਾ ਨਹੀਂ ਲੱਗ ਰਿਹਾ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਗਿਆ ਕਿੱਥੇ ਆ। ਵਿਰੋਧੀ ਕੁਛ ਕਹੀ ਜਾਂਦੇ ਆ, ਸਰਕਾਰਾਂ ਕੁਛ ਕਹੀ ਜਾਂਦੀਆਂ, ਸਮਝੋਂ ਬਾਹਰ ਹੈ, ਗੰਧਲ ਚੌਲੇ ਆ ਗੱਲ। ਸੋ ਗੱਲ ਇਹ ਆ ਵੀ ਨੁਕਸਾਨ ਅਲਟੀਮੇਟਲੀ ਲਖਵਿੰਦਰ ਜੀ ਲੋਕਾਂ ਦਾ ਹੈ।
ਬਿਲਕੁਲ ਸਰ, ਬਿਲਕੁਲ ਨੁਕਸਾਨ ਲੋਕਾਂ ਦਾ, ਪਰ ਐਲਾਨ ਸਰਕਾਰ ਦੇ ਵੱਲੋਂ ਬਹੁਤ ਵੱਡੇ ਕਰ ਦਿੱਤੇ ਗਏ ਨੇ। ਔਰ ਜੇਕਰ ਡਿਜ਼ਾਸਟਰ ਫੰਡ ਦਾ ਪੈਸੇ ਦਾ ਪਤਾ ਨਹੀਂ ਲੱਗ ਰਿਹਾ, ਫਿਰ ਜਿਹੜਾ ਅਰਬਾਂ ਖਰਬਾਂ ਰੁਪਏ ਦਾ ਐਲਾਨ ਮੁੱਖ ਮੰਤਰੀ ਸਾਹਿਬ ਕਰ ਚੁੱਕੇ ਨੇ, ਭਾਈ ਅਸੀਂ ਵੀਹ ਵੀਹ ਹਜ਼ਾਰ ਰੁਪਏ ਪਰ ਏਕੜ ਦੇਵਾਂਗੇ, ਤੇ ਦੂਜੇ ਪਾਸੇ ਖੁਦ ਸਰਕਾਰ ਸਾਢੇ ਚਾਰ ਲੱਖ ਏਕੜ ਦਾ ਰਕਬਾ ਜਿਹੜਾ ਖਰਾਬ ਹੋਣ ਦੀ ਗੱਲ ਕਰ ਰਹੀ ਹੈ, ਖੁਦ ਪ੍ਰਧਾਨ ਸਾਹਿਬ ਇਹ ਗੱਲ ਕਹਿ ਰਹੇ ਨੇ, ਤਾਂ ਫਿਰ ਪੈਸਾ ਆਏਗਾ ਕਿੱਥੋਂ? ਕਿਉਂਕਿ ਸਿਰਫ ਖਰਾਬੇ ਦੇ ਹੀ ਅਰਬਾਂ ਖਰਬਾਂ ਰੁਪਏ ਬਣ ਜਾਣਾ ਤੇ ਬਾਕੀ ਜਿਹੜੀ ਰਾਹਤ ਦੇਣੀ ਆ ਉਹ ਸਰਕਾਰ ਦੇਵੇ ਹੀ ਕਿਵੇਂ? ਆਉਣ ਵਾਲੇ ਦਿਨਾਂ 'ਚ ਹੋ ਸਕਦਾ ਹੈ ਵੀ ਕਿਤੇ ਸਰਕਾਰ ਦੇ ਪਿਛਲੇ ਕਈ ਐਲਾਨਾਂ ਵਾਂਗ ਇਹ ਵੀ ਐਲਾਨ ਬਣ ਕੇ ਨਾ ਰਹਿ ਜਾਵੇ। ਹੁਣ ਆਉਣ ਵਾਲੇ ਸਮੇਂ ਵਿੱਚ ਸਰਕਾਰ ਇਸ ਪੂਰੇ ਮਾਮਲੇ ਨੂੰ ਟੈਕਲ ਕਿਵੇਂ ਕਰੇਗੀ, ਦੇਖਣ ਵਾਲੀ ਗੱਲ ਹੋਏਗੀ। ਸਿੱਧੂ ਸਾਹਿਬ, ਤੁਸੀਂ ਗੱਲਬਾਤ ਕਰਨ ਲਈ ਸਾਡੇ ਨਾਲ ਜੁੜੇ, ਉਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਲਖਵਿੰਦਰ ਜੀ।
ਸੋ ਇਹ ਸਨ sukhwinder singh sidhu, ਜਿਨ੍ਹਾਂ ਵੱਲੋਂ ਅੱਜ ਦੀਆਂ ਇਹਨਾਂ ਅਹਿਮ ਖਬਰਾਂ ਦੇ ਉੱਪਰ ਵਿਸਥਾਰ ਦੇ ਨਾਲ ਚਰਚਾ ਕੀਤੀ ਗਈ ਹੈ। ਤੁਹਾਨੂੰ ਚਰਚਾ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਲੇ ਪ੍ਰੋਗਰਾਮ ਵਿੱਚ ਫਿਰ ਤੋਂ ਸਾਡੀ ਹੋਏਗੀ ਮੁਲਾਕਾਤ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ।